ਸਤਿ ਸ੍ਰੀ ਅਕਾਲ ਜੀ ਐਗਰੋਨੈਸਟ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਨਰਮੇ ਦੀ ਵਿੱਚ ਚਿੱਟੀ ਮੱਖੀ ਬਾਰੇ। ਇਹ ਬਿਮਾਰੀ ਨਰਮੇ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ, ਪਿਛਲੇ 2-3 ਸਾਲਾਂ ਤੋਂ ਇਹ ਬਹੁਤ ਜ਼ਿਆਦਾ ਆਈ ਜਾਂਦੀ ਹੈ ਆਪਣੀ ਫਸਲ 'ਚ, ਜਿਹੜੀ ਕਿ ਪਿਛਲੇ ਸਾਲ ਆਪਣੀ 50% ਯੀਲਡ ਘੱਟ ਹੋਈ ਸੀ। ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਬਚਾਅ ਕੀਤਾ ਜਾਵੇ ਇਸ ਚਿੱਟੀ ਮੱਖੀ ਤੋਂ, ਤੇ ਇਹਦੇ ਵਾਸਤੇ ਕਈ ਬਚਾਅ ਨੇ। ਪਹਿਲਾ ਬਚਾਅ ਹੈ ਕਿ ਆਪਣੀ ਫਸਲ 'ਚ ਸੁੱਕਾਪਣ ਨਾ ਆਉਣ ਦਿੱਤਾ ਜਾਵੇ। ਇਹ ਮੱਖੀ ਜਦੋਂ ਜਿਹਨੂੰ ਸੁੱਕਾਪਣ ਮਿਲੂਗਾ, ਇਹ ਉਦੋਂ ਹੀ ਜ਼ਿਆਦਾ ਆਉਂਦੀ ਹੈ, ਤਾਂ ਇਸ ਕਰਕੇ ਟਾਈਮ ਨਾਲ ਆਪਾਂ ਨੂੰ ਪਾਣੀ ਲਾਉਣਾ ਪੈਂਦਾ ਹੈ ਫਸਲ ਨੂੰ। ਤੇ ਦੂਜਾ ਉਪਚਾਰ ਇਹ ਹੈ ਕਿ ਨਰਮੇ ਦੇ ਨਾਲ ਸਬਜ਼ੀਆਂ ਦੀ ਵੱਲਾਂ ਨਾ ਲਾਓ, ਜਿਵੇਂ ਕਿ ਭਿੰਡੀ, ਬੈਂਗਣ ਜਾਂ ਗੋਭੀ ਦੀ ਫਸਲ, ਕਿਉਂਕਿ ਇਹਨਾਂ 'ਚ ਚਿੱਟੀ ਮੱਖੀ ਸਭ ਤੋਂ ਜ਼ਿਆਦਾ ਆਉਂਦੀ ਹੈ ਤੇ ਇਹ ਬਾਅਦ 'ਚ ਨਰਮੇ ਦੀ ਫਸਲ 'ਚ ਆ ਜਾਂਦੀ ਹੈ। ਇਹਦੀ ਬਜਾਏ ਜੇ ਤੁਸੀਂ ਜਵਾਰ ਜਾਂ ਮੱਕੇ ਦੀ ਫਸਲ ਲਾਓਗੇ ਤਾਂ ਉਹਦੇ ਨਾਲ ਜ਼ਿਆਦਾ ਫਾਇਦਾ ਹੈ, ਕਿਉਂਕਿ ਇਹ ਚਿੱਟੀ ਮੱਖੀ ਨੂੰ ਰੋਕਦੀ ਹੈ। ਤੇ ਤੀਜਾ ਉਪਚਾਰ ਇਹ ਹੈ ਕਿ ਸਪਰੇਅ ਜਿਹੜੀ ਕਿ ਆਪਾਂ ਕਰਨੀ ਹੈ, ਉਹ ਆਪਾਂ ਪੱਤੇ ਦੇ ਥੱਲੇ ਕਰਨੀ ਹੈ, ਮੋਟਾ ਫੁਆਰਾ ਮਾਰ ਕੇ ਤੇਜ਼ ਪ੍ਰੈਸ਼ਰ ਨਾਲ, ਤਾਂ ਕਿ ਜਿਹੜੀ ਮੱਖੀ ਹੈ ਉਹ ਉੱਡ ਜੇ ਤੇ ਆਂਡੇ ਥੱਲੇ ਡਿੱਗ ਜਾਣ। ਤੇ ਇਹਦੇ ਵਿੱਚ ਆਪਾਂ ਈਥੀਓਨ 800 ml 1 ਏਕੜ ਦੇ ਵਿੱਚ ਆਪਾਂ ਕਰਨੀ ਹੈ ਜਾਂ ਨਿੰਮ ਆਇਲ 5 ml 1 litre ਦੇ ਵਿੱਚ ਪਾ ਕੇ ਕਰਨਾ ਹੈ। ਕਈ ਵਾਰੀ ਕਿਸਾਨ ਭਰਾ ਟਾਈਮ ਤੋਂ ਪਹਿਲਾਂ ਸਪਰੇਅ ਕਰ ਦਿੰਦੇ ਆ, ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਚਿੱਟੀ ਮੱਖੀ ਨੂੰ ਰੋਕਣ ਵਾਲੇ ਕੀੜੇ ਹੈ, ਉਹ ਵੀ ਮਰ ਜਾਂਦੇ ਹੈ ਤੇ ਇਸ ਕਰਕੇ ਦਵਾਈ ਦਾ ਅਸਰ ਜ਼ਿਆਦਾ ਨਹੀਂ ਹੁੰਦਾ। ਇਹ ਜਿਹੜੇ ਕਿ ਉਪਚਾਰ ਹੈ, ਉਹ ਤੁਸੀਂ ਅਪਣਾਓ ਤੇ ਚਿੱਟੀ ਮੱਖੀ ਤੋਂ ਤੁਹਾਨੂੰ ਰਾਹਤ ਮਿਲੂਗੀ। ਜੇ ਤੁਹਾਡੀ ਕੋਈ ਹੋਰ ਕੁਐਰੀ ਜਾਂ ਪ੍ਰੋਬਲਮ ਹੋਵੇ, ਤੁਸੀਂ ਐਗਰੋਨੈਸਟ ਦੀ ਐਪਲੀਕੇਸ਼ਨ ਤੇ ਪੋਸਟ ਕਰ ਸਕਦੇ ਹੋ, ਅਸੀਂ ਉਹਦਾ ਹੱਲ ਪ੍ਰੋਵਾਈਡ ਕਰਾਂਗੇ। ਧੰਨਵਾਦ ਜੀ।